ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਪੀਡੀਏ ਦੇ ਉਮੀਦਵਾਰ ਬੀਬੀ ਪਰਮਜੀਤ ਕੌਰ ਖਾਲੜਾ ਨੇ aam adami party ਪੰਜਾਬ ਦੇ ਪ੍ਰਧਾਨ bhagwant maan ਨੂੰ ਅਪੀਲ ਕੀਤੀ ਹੈ ਕਿ ਉਹ ਕਿਸੇ ਬਿਨਾਂ ਸ਼ਰਤ ਤੋਂ ਉਹਨਾਂ ਨੂੰ ਹਮਾਇਤ ਦੇਣ। ਬੀਬੀ ਪਰਮਜੀਤ ਕੌਰ ਖਾਲੜਾ ਨੇ ਕਿਹਾ ਹੈ ਕਿ bhagwant maan ਵੀ ਮਨੁੱਖੀ ਹੱਕਾਂ ਦੇ ਰਾਖੇ ਹਨ, ਇਸ ਲਈ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਉਹਨਾਂ ਨੂੰ ਬਿਨਾਂ ਸ਼ਰਤ ਤੇ ਹੀ ਆਪਣੀ ਪਾਰਟੀ ਦੀ ਹਮਾਇਤ ਦੇਣ। ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਪੀਡੀਏ ਦੇ ਉਮੀਦਵਾਰ ਬੀਬੀ ਪਰਮਜੀਤ ਕੌਰ ਖਾਲੜਾ ਨੇ aam adami party ਪੰਜਾਬ ਦੇ ਪ੍ਰਧਾਨ bhagwant maan ਨੂੰ ਅਪੀਲ ਕੀਤੀ ਹੈ ਕਿ ਉਹ ਕਿਸੇ ਬਿਨਾਂ ਸ਼ਰਤ ਤੋਂ ਉਹਨਾਂ ਨੂੰ ਹਮਾਇਤ ਦੇਣ। ਬੀਬੀ ਪਰਮਜੀਤ ਕੌਰ ਖਾਲੜਾ ਨੇ ਇਸ ਮੌਕੇ ਇਹ ਵੀ ਦਾਅਵਾ ਕੀਤਾ ਹੈ ਕਿ ਉਹਨਾਂ ਨੂੰ ਹਲਕੇ ਅੰਦਰੋਂ ਵੱਡਾ ਹੁੰਗਾਰਾ ਮਿਲ ਰਿਹਾ ਹੈ। ਇਸ ਮੌਕੇ ਉਹਨਾਂ ਦੇ ਨਾਲ ਰਵਿੰਦਰ ਸਿੰਘ ਬ੍ਰਹਮਪੁਰਾ ਅਤੇ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਵੀ ਮੌਜੂਦ ਸਨ।
ਤੇ ਮੇਰੇ ਕੋਲ ਕੋਈ ਨੋਟਿਸ ਆਇਆ ਨਹੀਂਗਾ। ਬੜੇ ਅਸੀਂ ਸਤਿਕਾਰ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਦਾ ਵੀ ਤੇ ਚੋਣ ਕਮਿਸ਼ਨ ਦਾ ਵੀ। ਜੋ ਵੀ ਨੋਟਿਸ ਸਾਨੂੰ ਆਇਆ, ਉਹਦਾ ਅਸੀਂ ਜਵਾਬ ਜ਼ਰੂਰ ਦੇਵਾਂਗੇ। congress ਦੇ ਕਹਿਣ ਨਾਲ ਚੋਣ ਪ੍ਰਚਾਰ ਨਹੀਂ ਪਛੜਦਾ, ਕਿਉਂਕਿ ਲੋਕ ਇੱਕ ਨਾਅਰਾ ਦੇ ਰਹੇ ਆ ਉੱਥੇ ਕਿ ਪ੍ਰਚਾਰ congress ਦਾ ਤੇ ਵੋਟ ਬੀਬੀ ਖਾਲੜਾ ਨੂੰ ਆ ਰਿਹਾ। ਹੁਣ ਮੇਰੇ ਇੱਕ ਪਾਰਟੀ ਹੈ ਆਪ ਜਿਹੜੀ, ਉਹ ਕਹਿੰਦੀ ਹੈ ਕਿ ਜੇ ਤੁਸੀਂ ਆਜ਼ਾਦ ਲੜਨ ਜੇ ਤੁਸੀਂ ਆਜ਼ਾਦ ਲੜੋ ਤੇ ਤਾਂ ਸਪੋਰਟ ਦਿਓ ਦੇਵਾਂਗੇ। ਪਰ ਹੁਣ ਆਜ਼ਾਦ ਨਾਲੋਂ ਵੀ ਤੇ ਉੱਤੇ ਕੰਮ ਹੋ ਗਿਆ, ਸਾਰੇ ਲੋਕ ਤੇ ਆਪਣੇ ਨਾਲ ਆ। ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਮੈਂ ਉਸ ਵੀਰ bhagwant maan ਨੂੰ, ਜਿਹੜਾ ਇਹ ਇੱਕ ਕੈਪੇਬਲ ਬੰਦਾ, ਜਿਹਨੇ ਇੱਕ ਐਮਪੀ ਦੇ ਤੌਰ ਤੇ ਆਪਣੀ ਵਧੀਆ ਪਰਫਾਰਮੈਂਸ ਦਿੱਤੀ ਹੈ, ਤੇ ਅੱਜ ਮੈਨੂੰ ਲੱਗਦਾ ਉਹ ਵੀ ਮਨੁੱਖਤਾ ਦਾ ਹੀ ਹਾਮੀ ਆ, ਉਹਨਾਂ ਨੂੰ ਜ਼ਰੂਰ ਇਹ ਬਿਨਾਂ ਕੰਡੀਸ਼ਨ ਤੋਂ ਸਪੋਰਟ ਸਾਨੂੰ ਦੇਣੀ ਚਾਹੀਦੀ ਹੈ। ਤੇ ਮੈਂ ਅਪੀਲ ਕਰਦੀ ਹਾਂ ਕਿ ਜੇ ਆਪਾਂ ਰਲ ਮਿਲ ਕੇ ਜੰਗ ਲੜਾਂਗੇ ਤੇ ਜੰਗ ਜਿੱਤ ਵੀ ਜਾਵਾਂਗੇ।
ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਰਿਪੋਰਟ, ਪੰਜਾਬ ਟੁਡੇ।